ਗੁਰੂ ਨਾਨਕ ਦੇਵ ਜੀ ਦੇ ਵਿਆਹ ਤੇ ਲੱਗਣ ਵਾਲੇ ਮੇਲੇ ਤੋਂ ਪਹਿਲਾਂ ਹੀ ਦਰਅਸਲ ਸੜਕ ਕਿਨਾਰੇ ਲੱਗੀਆਂ ਦੁਕਾਨਾਂ ਤੇ ਨਗਰ ਨਿਗਮ ਨੇ ਸ਼ਿਕੰਜਾ ਕੱਸ ਲਿਆ। ਤਾਂ ਬਿਲਕੁਲ ਦੁਕਾਨਦਾਰਾਂ 'ਚ ਰੋਸ ਪਾਇਆ ਜਾ ਰਿਹਾ ਕਿ ਉਹਨਾਂ ਦੇ ਨਾਲ ਨਜਾਇਜ਼ ਹੋ ਰਹੀ ਹੈ। ਤਾਂ ਨਗਰ ਨਿਗਮ ਦਾ ਕਹਿਣਾ ਹੈ ਕਿ ਨਜਾਇਜ਼ ਤੌਰ ਤੇ ਲੱਗੀਆਂ ਦੁਕਾਨਾਂ, ਸੜਕ ਤੇ ਕਬਜ਼ਾ ਕੀਤਾ ਹੋਇਆ। ਤਾਂ ਬਿਲਕੁਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਲੱਗਣ ਵਾਲੇ ਮੇਲੇ ਦੌਰਾਨ ਕਈ ਲੋਕ ਆਪਣਾ ਸਮਾਨ ਵੇਚਣ ਲਈ ਸੜਕਾਂ ਕਿਨਾਰੇ ਦੁਕਾਨਾਂ ਲਾਉਂਦੇ ਨੇ, ਜਿਨ੍ਹਾਂ ਤੇ ਨਗਰ ਨਿਗਮ ਦਾ ਪੀਲਾ ਪੰਜਾ ਚਲਾਇਆ ਗਿਆ। ਤਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਨਗਰ ਨਿਗਮ ਸਾਡੇ ਨਾਲ ਸਰਾਸਰ ਨਾਇਨਸਾਫੀ ਕਰ ਰਿਹਾ ਹੈ। ਹਰ ਸਾਲ ਠੇਕੇਦਾਰ ਆਉਂਦਾ ਹੈ, ਸਾਡੇ ਕੋਲੋਂ ਪੈਸੇ ਲੈਂਦਾ ਹੈ, ਪਰ ਇਸ ਸਾਲ ਹਾਲੇ ਤੱਕ ਕੋਈ ਬੋਲੀ ਨਹੀਂ ਹੋਈ, ਪਰ ਨਗਰ ਨਿਗਮ ਸਾਡੀਆਂ ਜ਼ਬਰੀ ਦੁਕਾਨਾਂ ਕੁੱਟ ਰਿਹਾ ਹੈ, ਜਿਸ ਨਾਲ ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਤੇ ਅਸੀਂ ਕਦੇ ਵੀ ਨਗਰ ਨਿਗਮ ਕੋਲੋਂ ਪਰਮਿਸ਼ਨ ਨਹੀਂ ਲਈ। ਹਰ ਸਾਲ ਅਸੀਂ ਆ ਕੇ ਦੁਕਾਨ ਲਾਉਂਦੇ ਆ, ਜਿਸ ਮਗਰੋਂ ਠੇਕੇਦਾਰ ਹੁੰਦਾ ਹੈ ਤੇ ਆ ਕੇ ਪਰਚੀ ਕੱਟ ਕੇ ਲੈ ਜਾਂਦਾ। ਤਾਂ ਬਿਲਕੁਲ ਉਸ ਵੇਲੇ ਬਵਾਲ ਹੋ ਜਾਂਦਾ ਹੈ। ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਪਹਿਲਾਂ ਵੱਡਾ ਬਵਾਲ ਹੋਇਆ। ਤਾਂ ਦੱਸਦੇ ਕਿ ਕਿਸ ਤਰੀਕੇ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਤਾਂ ਨਗਰ ਨਿਗਮ ਦਾ ਦੁਕਾਨਾਂ ਤੇ ਪੀਲੇ ਪੰਜੇ ਦੇ ਨਾਲ ਵਾਰ ਕਰਨਾ ਆਖਰਕਾਰ ਕਿੰਨਾ ਕੁ ਸਹੀ ਹੈ? ਬਿਲਕੁਲ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਇੱਕ ਵਾਰੀ ਉਹਨਾਂ ਦੀ ਜ਼ੁਬਾਨੀ ਹੈ ਜਿਹੜੀ ਤੁਸੀਂ ਆਪ ਹੀ ਸੁਣ ਲਵੋ।
ਮੈਂ ਸੁਪਰਡੈਂਟ ਹਾਂ ਜੀ ਕਾਰਪੋਰੇਸ਼ਨ ਬਟਾਲਾ ਤੋਂ, ਸ਼ਿਵ ਹੈ ਮੇਰਾ ਨਾਮ ਜੀ। ਹਾਂਜੀ।
ਸ਼ਿਵ ਜੀ, ਇਹ ਦੁਕਾਨਾਂ ਜਿਹੜੀਆਂ ਪੀਲਾ ਪੰਜਾ ਚੱਲਦਾ ਪਿਆ, ਕਿਉਂ?
ਦੇਖੋ ਜੀ, ਇਹ ਪੀਲਾ ਪੰਜਾ ਜੀ ਸਾਨੂੰ ਮਜਬੂਰੀ ਨਾਲ ਵੈਸੇ ਦਿਖਾਵੇ ਵਾਸਤੇ ਲਿਆਉਣਾ ਪਿਆ, ਹਾਲੇ ਚਲਾ ਨਹੀਂ ਰਹੇ ਹਾਂ। ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਜਿਹੜੀ ਹੈਗੀ ਬਾਬਾ ਜੀ ਦਾ ਵਿਆਹ ਆ ਰਿਹਾ ਵਾ, ਬਾਬਾ ਜੀ ਦੇ ਵਿਆਹ ਦੇ ਵਿੱਚ ਜਿਹੜੀ ਕਿ ਤੈਅ ਬਜ਼ਾਰੀ ਵਾਲਿਆਂ ਨੂੰ ਦੁਕਾਨਾਂ ਲਗਾਉਣੀਆਂ ਵਾ, ਉਹਨਾਂ ਨੂੰ ਦੁਕਾਨਾਂ ਨੂੰ ਲਗਾਉਣ ਲਈ ਪ੍ਰੋਪਰ ਤਰੀਕੇ ਨਾਲ ਪਰਮਿਸ਼ਨ ਲੈ ਕੇ ਆਪਣੀਆਂ ਦੋ ਦੁਕਾਨਾਂ ਲਗਾਓ। ਇਹ ਇਹਨਾਂ ਨੇ ਕੀਤਾ ਕਿ ਇਹ ਰਾਤੋਂ ਰਾਤ ਆਉਂਦੇ ਨੇ ਤੇ ਰਾਤ ਆ ਕੇ ਬੈਠ ਕੇ ਤੇ ਇਹਨਾਂ ਨੇ ਆਪਣੇ ਲਗਾ ਲਏ ਨੇ ਤੇ ਆਪਣੇ ਸ਼ਾਪਾਂ ਸਜਾ ਲਈਆਂ ਵਾ। ਤੇ ਹਾਲੇ ਮੇਲਾ ਹੈਗਾ ਬਾਬਾ ਜੀ ਦਾ, 3-4 ਦਿਨ ਤੋਂ ਸ਼ੁਰੂ ਹੋਣਾ ਸ਼ੁਰੂ ਹੋ ਜਾਣਾ ਵਾ। ਪਰੰਤੂ ਇਹ ਪ੍ਰਾਈਮ ਲੋਕੇਸ਼ਨ ਹੈਗੀ ਇਹਨਾਂ ਦੀ। ਨਗਰ ਨਿਗਮ ਬਟਾਲਾ ਵੱਲੋਂ ਹਰ ਸਾਲ ਬੋਲੀ ਹੁੰਦੀ ਹੈ, ਬੋਲੀ ਦੇ ਕੇ ਠੇਕੇਦਾਰ ਜੋ ਇਹਨੂੰ ਠੇਕਾ ਲੈਂਦਾ ਵੈ, ਉਹਦੇ ਵਿੱਚ ਜਾ ਕੇ ਫਿਰ ਇਹਨਾਂ ਨੂੰ ਦੁਕਾਨਾਂ ਅਲਾਟ ਕੀਤੀਆਂ ਜਾਂਦੀਆਂ, ਫਿਰ ਆਪਣਾ ਕਾਰੋਬਾਰ ਕਰ ਸਕਦੇ ਆ। ਅਸੀਂ ਸਾਰੇ ਇਹਨਾਂ ਨੂੰ, ਕਾਰਪੋਰੇਸ਼ਨ ਦੀ ਟੀਮ ਆਈ ਆ, ਹਰੇਕ ਬੰਦੇ ਨੂੰ ਅਸੀਂ 3 ਦਿਨਾਂ ਤੋਂ ਹੱਥ ਜੋੜ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਆਪਣੇ ਦੁਕਾਨਾਂ ਬਿਨਾਂ ਪਰਮਿਸ਼ਨ ਤੋਂ ਨਾ ਲਗਾਓ, ਸਾਡੇ ਕੋਲ ਪਰਮਿਸ਼ਨ ਲੈ ਕੇ ਕਾਰਪੋਰੇਸ਼ਨ ਤੋਂ ਲਗਾਓ ਤੇ ਅਸੀਂ ਤੁਹਾਡਾ ਬਿਜ਼ਨਸ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਵੀ ਚਾਹੁੰਦੇ ਤੁਸੀਂ ਰੋਜੀ ਰੋਟੀ ਕਮਾਓ, ਤੁਹਾਡੇ 10-15 ਦਿਨ ਹੈਗੇ ਬਿਜ਼ਨਸ ਦੇ, ਪਰ ਤੁਹਾਨੂੰ ਹੱਥ ਜੋੜ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਤੁਸੀਂ ਆਪਣੇ ਜਿਹੜੀਆਂ ਦੁਕਾਨਾਂ ਹੈਗੀਆਂ ਬਿਨਾਂ ਮਨਜ਼ੂਰੀ ਤੋਂ ਨਾ ਲਾਓ। ਬਸ ਇਸੀ ਇਹ ਗੱਲ ਕਹਿਣ ਆ ਰਹੇ ਹਾਂ। ਅਸੀਂ ਇਹਨਾਂ ਨੂੰ ਇਹੋ ਬਾਰ-ਬਾਰ ਹੱਥ ਜੋੜ ਕੇ ਕਹਿ ਰਹੇ ਹਾਂ, ਉਧਰੋਂ ਹੀ ਸ਼ੁਰੂ ਹੋਏ ਹਾਂ, ਸਟਾਰਟ ਕਰ ਰਹੇ ਹਾਂ ਕਿ ਕਾਈਂਡਲੀ ਸਾਨੂੰ ਮਜਬੂਰ ਨਾ ਕਰੋ।
ਕਹਿੰਦੇ ਕਿ ਜੇਸੀਬੀ ਦੇ ਨਾਲ ਇਹਨਾਂ ਨੇ ਸਾਡੇ ਸ਼ੈੱਡ ਪਾੜ ਦਿੱਤੇ।
ਨਹੀਂ, ਅਸੀਂ ਕੋਈ ਸ਼ੈੱਡ ਨਹੀਂ ਹਾਲੇ ਪਾੜਿਆ ਜੀ। ਹਾਲੇ ਦੇਖੋ ਤੁਸੀਂ ਜੀਸੀਬੀ ਉਹ ਖੜੀ ਹੈ ਜੀ, ਸਾਡੀ ਬਿਲਕੁਲ ਟੀਮ, ਸਾਡੀ ਟਰਾਲੀ ਖੜੀ ਹੈ। ਜਿਹੜੇ ਬੰਦੇ ਨੂੰ ਅਸੀਂ ਪਿਆਰ ਨਾਲ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਜਿਹੜੇ ਢਾਂਚੇ ਰਿਮੂਵ ਕਰ ਲਓ।
ਜਾਇਜ਼ ਨੇ ਕਿ ਨਜਾਇਜ਼ ਨੇ?
ਇਹ ਬਿਲਕੁਲ ਇਲੀਗਲ ਹੈ ਜੀ, ਬਿਨਾਂ ਮਨਜ਼ੂਰੀ ਤੋਂ ਲੱਗੇ ਹੋਏ ਆ ਜੀ। ਅਸੀਂ ਇਹਦੀ ਬਿਲਕੁਲ ਪ੍ਰੋਪਰ ਪ੍ਰੋਸੀਜਰ ਤਰੀਕੇ ਨਾਲ ਇਹਦੀ ਬੋਲੀ ਕਰਵਾਉਂਦੇ ਆ। ਬੋਲੀ ਕਰਵਾ ਕੇ ਜਦੋਂ ਇਹਨੂੰ ਅਲਾਟਮੈਂਟ ਹੋਏਗੀ, ਆਪਣੀ ਪਰਚੀ ਲੈ ਕੇ ਬੈਠਣ, ਕੋਈ ਤੇ ਹੈ ਨਹੀਂ ਹੈ, ਬਿਨਾਂ ਪਰਚੀ ਤੋਂ ਰਾਤੋਂ ਰਾਤ ਆ ਕੇ ਬੈਠ ਗਏ ਨੇ ਜੀ।
ਹੁਣ ਜੇ ਨਹੀਂ ਹਟਾਉਂਦੇ ਫਿਰ?
ਫਿਰ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ, ਫਿਰ ਸਾਨੂੰ ਜਿਹੜਾ ਹੈਗਾ ਸਖਤੀ ਕਰਨੀ ਪਊਗੀ ਜੀ। ਅਸੀਂ ਨਹੀਂ ਕਰਨਾ ਚਾਹੁੰਦੇ। ਅਸੀਂ ਫਿਲਹਾਲ ਹੱਥ ਜੋੜ ਰਹੇ ਹਾਂ ਜੀ ਇਹਨਾਂ ਨੂੰ ਕਿ ਸਾਡੇ ਬਾਬਾ ਜੀ ਦਾ ਵਿਆਹ ਆ ਰਿਹਾ, ਸਾਨੂੰ ਕੋਆਪਰੇਟ ਕਰੋ, ਸ਼ਹਿਰ ਦੀ ਭਲਾਈ ਲਈ ਹੈ, ਪ੍ਰੋਪਰ ਤਰੀਕੇ ਨਾਲ ਲਗਾਓ, ਮਨਜ਼ੂਰੀ ਲੈ ਕੇ ਲਗਾਓ ਜੀ।
ਸਭ ਭਾਈ ਸਾਬੀ ਹੈ ਮੇਰਾ ਨਾਮ ਹੈ। ਪਿਛਲੇ 7-8 ਸਾਲ ਤੋਂ ਇੱਥੇ ਆ ਰਿਹਾ ਮੇਲੇ ਦੇ ਵਿੱਚ। ਤੇ ਪਹਿਲਾਂ ਇਦਾਂ ਹੁੰਦਾ ਸੀ, ਕਮੇਟੀ ਆਉਂਦੀ ਸੀ ਭਾਜੀ ਤੇ ਪਰਚੀ ਕੱਟਦੀ ਸੀ, ਪੈਸੇ ਲੈਂਦੇ 200-300 ਫੁੱਟ ਜਿੰਨਾ ਕੱਟਦੇ, ਕਈ 100 ਵੀ ਲੈ ਲੈਂਦੇ, ਕਈ 200 ਵੀ ਲੈ ਲੈਂਦੇ ਸੀਗੇ। ਕਈ ਵਾਰੀ ਚਾਹ ਪਾਣੀ ਵੀ ਦੇਣਾ ਪੈਂਦਾ ਸੀ, ਸਿੱਧੀ ਗੱਲ ਆ, ਜੋ ਸੱਚਾਈ ਆ। ਕਿਉਂ ਹੈਪੀ ਭਾਜੀ? ਜੋ ਦੇਣਾ ਪੈਂਦਾ, ਤੁਹਾਨੂੰ ਪਤਾ ਇਦਾਂ ਹੁੰਦਾ ਹੀ ਨਹੀਂ ਕੰਮ। ਤੇ ਭਾਜੀ ਉਹ ਤੋਂ ਬਾਅਦ ਕੀ ਠੇਕਾ ਠੁਕਾ ਹੋਇਆ ਇਹਨਾਂ ਦਾ, ਆਪਣੇ ਠੇਕਾ ਦਿੱਤਾ ਇਹਨਾਂ ਨੇ, ਠੇਕੇ ਦੁਕਾਨਾਂ ਜਾਣ ਲੱਗ ਪਈਆਂ। ਤੇ ਹੁਣ ਅਸੀਂ ਠੇਕੇਦਾਰ ਨੂੰ ਵੀ ਪੈਸੇ ਦੇਣ ਨੂੰ ਤਿਆਰ ਆ। ਸਾਨੂੰ ਕਹਿੰਦੇ ਅਸੀਂ ਕਮੇਟੀ ਪੈਸੇ ਲੈ ਜਾਏ ਚਾਹੇ ਠੇਕੇਦਾਰ, ਕਮ ਸੇ ਕਮ ਦੁਕਾਨਾਂ ਤਾਂ ਨਾ ਪਟਾਓ ਸਾਡੀਆਂ। ਹੁਣ ਅਸੀਂ ਠੇਕੇਦਾਰ ਨੂੰ ਨਹੀਂ ਮਾੜਾ ਕਹਿੰਦੇ ਕਿ ਠੇਕੇਦਾਰ ਸਾਡੇ ਕੋਲ ਆ ਕੇ ਪੈਸੇ ਲਵੇ ਭਾਈ, ਪਰ ਦੁਕਾਨਾਂ ਤੋੜਨ ਦਾ ਕੋਈ ਮਤਲਬ ਨਹੀਂ ਇੱਥੇ।
ਕਿੰਨੀਆਂ ਦੁਕਾਨਾਂ ਤੋੜੀਆਂ ਨੇ?
ਭਾਜੀ ਤਿੰਨ ਤੋਂ ਚਾਰ ਤਾਂ ਬਿਲਕੁਲ ਤੋੜ ਚੁੱਕੇ ਆ। ਤਿੰਨ ਇੱਕ ਤਾਂ ਜੀ ਬਿਲਕੁਲ ਹੀ ਸਾਰਾ ਕਰਤਾ ਵਾ, ਤੋੜ ਦਿੱਤਾ ਭਾਜੀ। ਇੱਕ ਭਾਜੀ ਹੁੰਦਾ ਕੀ ਹੈ ਭਾਜੀ, ਤਰਪਾਲਾਂ ਹੀ ਆ, ਪੈਪਾਂ ਹੀ ਆ, ਕਿਸੇ ਦੀ ਖਿੱਚਾਂਗੇ ਨੁਕਸਾਨ, ਪੈਪ ਵਿੰਗੀ, ਕਿਸੇ ਦਾ ਤਰਪਾਲ ਕੇ। ਭਾਜੀ ਆਹ ਹੁਣ ਮੰਨ ਲਓ ਆਹ ਦੁਕਾਨ ਲੱਗੀ ਆ ਮੇਰੇ ਨਾਲ, ਮੇਰੀ ਨਾ 100 ਕੁ ਫੁੱਟ ਜਗ੍ਹਾ ਲੱਗੀ।
ਤੋੜਦੇ ਕੋ ਪਏ?
ਭਾਜੀ ਹੁਣ ਕਹਿੰਦੇ ਕਿ ਪਹਿਲਾਂ ਜਗ੍ਹਾ ਖਾਲੀ ਕਰੋ। ਅਸੀਂ ਕਹਿੰਦੇ ਪੈਸੇ ਲੈ ਲਓ ਸਾਡੇ ਤੋਂ, ਅਸੀਂ ਦੇਣੇ ਆ ਬਾਅਦ ਚ ਵੀ। ਦੁਕਾਨਾਂ ਪਟਾ ਕੇ ਫਿਰ ਸਾਡੀਆਂ ਹੀ ਲਵਾਉਣੀਆਂ ਉਹਨਾਂ ਨੇ। ਅਸੀਂ ਕਹਿੰਦੇ ਸਾਨੂੰ ਪੈਸੇ ਦੱਸੋ, ਪੈਸੇ ਲੈ ਲਓ।
ਜਿਹੜੀ ਪਰਸੋਂ ਬੋਲੀ ਹੋਈ, ਉਹਦੇ ਚ ਕਿਹਾ ਗਿਆ ਕਿ ਜਿਹੜੇ ਠੇਕੇਦਾਰ ਨੇ ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡੇ ਕੋਲ ਕਾਰਪੋਰੇਸ਼ਨ ਦੇ ਮੁਲਾਜ਼ਮ ਕੁਝ ਹਾਲੇ ਤੱਕ ਪੈਸੇ ਲੈ ਗਏ ਆ ਦੋ ਨੰਬਰ 'ਚ। ਉਹ ਕੌਣ ਨੇ?
ਭਾਜੀ ਹੁਣ ਉਹ ਨਹੀਂ ਮੈਨੂੰ ਪਤਾ ਕੀ ਕੌਣ ਲੈ ਕੇ ਗਏ, ਕੌਣ ਨਹੀਂ ਲੈ ਕੇ ਗਏ ਪੈਸੇ ਇਹਨਾਂ ਕੋਲੋਂ। ਮੁੱਕਦੀ ਗੱਲ ਹੈ, ਆਪਾਂ ਇਹ ਕਹਿੰਦੇ ਕਿ ਸਾਨੂੰ ਠੇਕੇਦਾਰ ਤੁਸੀਂ ਬੋਲੀ ਕਰਾਓ, ਠੇਕਾ ਦੇਵੋ, ਠੇਕੇਦਾਰ ਸਾਨੂੰ ਦੱਸੇ ਕੀ ਸਰਕਾਰੀ ਪਰਚੀ ਤੁਸੀਂ ਕੱਟਣੀ, 800 ਰੁਪਏ ਕੱਟਣੀ, 700 ਰੁਪਏ, 700 ਕੱਟੀ ਸੀ, ਵਧਾ ਕੇ ਕੱਟ ਲਓ, 800 ਕੱਟ ਲਓ। ਇਹ ਆ, ਇਹ ਹੁੰਦੀ ਗੱਲ ਭਾਜੀ। ਇੱਦਾਂ ਆ ਕੇ ਕਿਸੇ ਨੂੰ ਤੰਗ ਕਰਨਾ ਇਹ ਮਾੜਾ ਕੰਮ ਆ।
ਵੈਸੇ ਪਰਮਿਸ਼ਨ ਲੈਣੀ ਚਾਹੀਦੀ ਕਿ ਨਹੀਂ?
ਕਾਹਦੀ? ਮੇਲੇ ਦੀ? ਮੈਂ ਪੰਜਾਬ ਦੇ ਸਾਰੇ ਮੇਲੇ ਕਰਦਾ। ਮੇਲਾ ਕਮੇਟੀ ਪਰਮਿਸ਼ਨ ਲੈਂਦੀ ਆ, ਕੱਲਾ ਕੱਲਾ ਦੁਕਾਨਦਾਰ ਪਰਮਿਸ਼ਨ ਨਹੀਂ ਲੈਂਦਾ ਕਦੀ ਵੀ। ਕੱਲਾ ਕੱਲਾ ਦੁਕਾਨਦਾਰ ਕਦੀ ਕੋਈ ਪਰਮਿਸ਼ਨ ਨਹੀਂ ਲੈਂਦਾ। ਤੁਹਾਡੇ ਇੱਥੇ ਬਟਾਲੇ ਸ਼ਹਿਰ ਦੇ ਵਿੱਚ ਰੇਹੜੀਆਂ ਲੱਗੀਆਂ, ਸਟਾਲ ਲੱਗੇ ਆ, ਕੋਈ ਕਹਿ ਦੇਵੇ ਕੱਲਾ ਕੱਲਾ ਜਾ ਕੇ ਕੋਈ ਐਸਡੀਐਮ ਦਫ਼ਤਰ ਪਰਮਿਸ਼ਨ ਲੈਂਦਾ? ਭਾਜੀ ਉਹ ਲਾ ਲੈਂਦੇ ਆ, ਫਿਰ ਕਮੇਟੀ ਵਾਲੇ ਆਉਂਦੇ, ਕਾਕਾ ਹਾਂ ਬਈ ਤੂੰ ਕਿੱਦਾਂ ਬੈਠਾ ਆ? ਆਪਾਂ ਕਹਿ ਦਿੰਦੇ ਨਹੀਂ ਸਰ ਜੀ ਆਪਾਂ ਲਾ ਲਈਏ, ਮਾਤਰ ਸਾਥੇ ਹੈ ਨਹੀਂ, ਕੰਮ ਹੈ ਨਹੀਂ। ਉਹ ਕਹਿੰਦੇ ਤੇਰੇ ਤੇ ਕਮੇਟੀ ਦੀ ਪਰਚੀ ਕੱਟ ਦਿੰਦੇ ਆ। ਇਦਾਂ ਹੁੰਦੀ ਪਰਚੀ। ਹੁਣ ਭਾਜੀ ਸਾਡੇ ਕੋਲ ਐਸਡੀਐਮ ਦੀ ਆ।
ਕਮੇਟੀ ਵਾਲਿਆਂ ਨੇ ਗੱਲ ਕੀਤੀ ਕਾਰਪੋਰੇਸ਼ਨ, ਉਹ ਕਹਿੰਦੇ ਇਹਦੇ ਹੱਥ ਜੋੜ ਕੇ ਕਹਿਣ ਦੇ ਆ।
ਭਾਜੀ ਹੱਥ, ਇੱਕ ਮਿੰਟ, ਹੱਥ ਪਤਾ ਭਾਜੀ, ਪਰ ਹੱਥ ਪਤਾ ਕਿਹੜਾ ਆ? ਲੋਹੇ ਵਾਲਾ, ਲੋਹੇ ਵਾਲਾ ਹੱਥ ਹੈ, ਪੰਜਾ ਜਿਹਨੂੰ ਕਹਿੰਦੇ ਆ, ਉਹ ਹੱਥ।
ਹਾਂਜੀ।
ਉਹ ਹੱਥ।
ਉਹ ਜੋੜ ਜੋੜ ਕੇ।
ਭਾਜੀ ਤੁਹਾਨੂੰ ਇੱਕ ਗੱਲ ਦਾ ਹੋਰ ਦੱਸਾਂ, ਹੱਥ ਜੋੜ ਹੱਥ ਭਾਜੀ ਇਹਨਾਂ ਦੇ ਇੱਕ ਵੀਡੀਓ ਵਿੱਚ ਕਈ ਬੰਦੇ ਦਿਖੇ ਆ, ਮੂੰਹ ਬੰਨੇ ਹੋਏ ਉਹਨਾਂ ਨੇ। ਭਾਜੀ ਮੈਨੂੰ ਨਹੀਂ ਪਤਾ ਕੱਚੇ ਆ ਕਮੇਟੀ ਵਾਲੇ, ਪੱਕੇ ਆ, ਸਾਰੇ ਆਪਣੇ ਭਰਾ ਹੀ ਆ ਭਾਜੀ। ਇਸ ਵੇਲੇ ਉਹ ਭਰਾ ਨਹੀਂ ਹੈਗੇ, ਇਸ ਵੇਲੇ ਪਤਾ ਨਹੀਂ ਉਹਨਾਂ ਕੀ ਭੂਤ ਸਵਾਰ ਹੋਇਆ ਪਿਆ ਤੇ ਕੀ ਕਰਨਾ ਚਾਹੁੰਦੇ ਸਾਡੇ ਨਾਲ। ਇਹ ਸਾਨੂੰ ਤਾਂ ਇਦਾਂ ਨਾਲ ਟੈਰਰਿਸਟ ਸਮਝਣ ਨੇ, ਉਗਰਵਾਦੀ ਆਏ ਹੋ ਆਪਣੇ ਸ਼ਹਿਰ 'ਚ।
ਜਿੱਦਾਂ ਪਾਕਿਸਤਾਨੋਂ ਆ ਗਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚੈਂਚਲ ਮਸੀਹ। ਅਸੀਂ ਫੜੀ ਦੁਕਾਨ ਲਾਉਂਦੇ ਆ ਮਨਿਆਰੀ ਦੀ ਆ, ਮੇਲੇ ਦੀ ਰੌਣਕ ਵਧਾਉਣ ਵਾਸਤੇ। ਪਿਛਲੀ ਵਾਰੀ ਇਹਨਾਂ 36 ਲੱਖ ਰੁਪਈਆ ਲਿਆ, ਜਿਹਦੇ ਵਿੱਚੋਂ ਸਾਨੂੰ ਦੁਕਾਨਦਾਰਾਂ ਨੂੰ ਕਹਿੰਦੇ ਤੁਹਾਨੂੰ ਕੋਈ ਸਹੂਲਤ ਮਿਲੇਗੀ। ਪੈਸੇ ਤੇ ਸਾਡੇ ਜਾਂਦੇ ਆ ਨਾ, ਇਹਨਾਂ ਨੂੰ ਨਹੀਂ ਮਿਲਿਆ 20 ਲੱਖ ਤੇ ਕਿਉਂ ਠੇਕਾ ਕਰਾਉਣ ਦੇ ਅਰਕਾਂ?
36 ਲੱਖ ਕਿੰਨੇ ਲਿਆ?
ਇੱਕ ਕਮੇਟੀ ਨੇ।
ਕਿਹੜੇ
ਅਸੀਂ ਅਫਸਰ ਨੂੰ, ਇਹਨਾਂ ਗਾੜੀ ਠੇਕੇਦਾਰਾਂ ਨੂੰ ਦਿੱਤਾ, ਕਿਉਂਕਿ ਇਹਨਾਂ ਪਿਛਲੀ ਵਾਰ ਵੀ ਠੇਕਾ ਕਰਾਇਆ, ਉਹ ਇਹਨਾਂ ਨੂੰ 20 ਲੱਖ ਮਿਲਿਆ ਨਹੀਂਗਾ, ਦੁਬਾਰਾ ਫੇਰ ਇਹ ਠੇਕਾ ਕਰਾ ਰਹੇ ਨੇ। ਜਦੋਂ ਇੱਥੇ ਮੀਂਹ ਆ ਜਾਂਦਾ ਨਾ, ਸਾਡੇ ਥੱਲੇ 3-3 ਫੁੱਟ ਪਾਣੀ ਆ ਜਾਂਦਾ ਵਾ। ਇੱਧਰਲੇ ਬੰਨੇ ਵੀ ਇੰਟਰਲੋਕ ਲੱਗੀ ਆ। ਜੇ ਸਾਡੇ ਕੋਲ ਇੱਧਰੋਂ ਪੈਸੇ ਲੈਂਦੇ ਤਾਂ ਸਾਨੂੰ ਕੋਈ ਸੁੱਖ ਸਹੂਲਤ ਤਾਂ ਹੋਣੀ ਚਾਹੀਦੀ ਆ, ਨਾ ਸਾਨੂੰ ਕੋਈ ਬਾਥਰੂਮ ਦੀ ਸਹੂਲਤ।
ਕਿੰਨੀ ਦੇਰ ਹੋ ਗਈ ਤੁਹਾਨੂੰ ਦੁਕਾਨਾਂ ਲਾਈਆਂ?
ਸਾਨੂੰ ਹੋ ਗਏ 15-15 ਸਾਲ।
ਪਰਮਿਸ਼ਨ ਲਈ ਤੁਸੀਂ?
ਹਾਂਜੀ, ਪਰਮਿਸ਼ਨ ਇਹ ਠੇਕਾ ਹੋਇਆ ਨਹੀਂ, ਪਰਮਿਸ਼ਨ ਕਾਹਦੀ ਮਿਲਣੀ ਹੈ ਜੀ?
ਐਤਕੀ ਪਰਮਿਸ਼ਨ ਲਈ? ਹਾਂ, ਤੁਸੀਂ ਫਿਰ ਪਹਿਲਾਂ ਕਿੱਦਾਂ ਲਾ ਲਈਆਂ ਦੁਕਾਨਾਂ?
ਦੁਕਾਨਾਂ ਭਾਜੀ ਅਸੀਂ ਲਾਈਆਂ ਨਹੀਂ, ਅਸੀਂ ਜਿੱਥੇ ਸਮਾਨ ਰੱਖਿਆ ਸਾਡਾ ਸਮਾਨ ਤੋੜ ਦਿੱਤਾ ਵਾ। ਜਾਂ ਤੇ ਇਹਨਾਂ ਪਹਿਲਾਂ ਅਨਾਉਂਸਮੈਂਟ ਕੀਤੀ ਹੋਏ, ਨੋਟਿਸ ਦਿੱਤਾ ਹੋਏ ਵੀ ਸਾਡੀ ਇਜਾਜ਼ਤ ਤੋਂ ਬਿਨਾਂ ਤੁਸੀਂ ਦੁਕਾਨਾਂ ਨਹੀਂ ਲਾਉਣੀਆਂ। ਜਦੋਂ ਵਿਹਲੀ ਜਗ੍ਹਾ ਜਿੱਥੇ ਜਿੱਥੇ ਕੋਈ ਬਹਿੰਦਾ ਉਹ ਬਹਿ ਗਿਆ ਆਣ ਕੇ, ਹੁਣ ਆਣ ਕੇ ਧੱਕੇਸ਼ਾਹੀ ਕਰਨ ਡੇ ਆ।
ਕੀ ਕੀਤਾ ਅੱਜ ਇਹਨਾਂ ਨੇ?
ਅੱਜ ਸਾਡੇ ਤੋੜ ਭੰਨ ਕੀਤੀ ਇਹਨਾਂ ਸਾਰੇ ਸਮਾਨ ਦੀ।
ਕਿਹਦੀ ਜ਼ਿੰਮੇਵਾਰੀ ਗਿਣਦੇ ਹੋ?
ਇਸ ਪ੍ਰਸ਼ਾਸਨ ਦੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਬਹੁਤ ਹੋਇਆ ਜੀ, ਸਾਡਾ ਸਾਰਾ ਬਾਰਦਾਨਾ ਪਾੜ ਦਿੱਤਾ ਵਾ।
ਹਰ ਬੰਦੇ ਦਾ ਜੀ 10-10 ਹਜ਼ਾਰ ਰੁਪਏ ਦਾ ਤਿੰਨ ਤਿੰਨ।
ਕੀ ਨਾਮ ਹੈ ਜੀ?
ਭਾਈ ਵਿਜੇ ਕੁਮਾਰ।
ਤੁਸੀਂ ਕੀ ਕਰਦੇ ਹੋ?
ਭਾਈ ਮੈਂ ਇੱਥੇ ਦੁਕਾਨ ਲਾਉਣਾ
ਕਾਹਦੀ?
ਪਲਾਸਟਿਕ ਦੇ ਮਾਲ ਦੀ।
ਅੱਛਾ, ਕੀ ਹੋਇਆ ਫਿਰ ਅੱਜ?
ਭਾਜੀ ਦੁਕਾਨਾਂ ਲੱਗੀਆਂ ਸੀ, ਕੋਈ ਬੰਦਿਆਂ ਨੇ ਲਾਈਆਂ ਦੁਕਾਨਾਂ, ਕਈਆਂ ਨੇ ਨਹੀਂ ਲੱਗੀਆਂ, ਕਈਆਂ ਦਾ ਇਕੱਲਾ ਟੈਂਟ ਲੱਗਾ। ਪਰਸੋਂ ਮੇਅਰ ਸਾਹਿਬ ਬੋਲੀ ਕਰਾਉਣ ਲੱਗੇ ਸੀ, ਅਸੀਂ ਮੇਅਰ ਸਾਹਿਬ ਕੋਲ ਗਏ ਹਾਂ। ਅਸੀਂ ਕਿਹਾ ਤੁਸੀਂ ਸਾਡਾ ਵੀ ਪੱਖ ਸੁਣ ਲਓ ਬੋਲੀ ਕਰਾਉਣ ਤੋਂ ਪਹਿਲਾਂ ਕਿ ਪੈਸੇ ਤੇ ਤੁਸੀਂ ਲੈਣੇ ਹੀ ਲੈਣੇ ਨੇ ਤੇ ਅਸੀਂ ਦੇਣੇ ਹੀ ਦੇਣੇ ਨੇ ਜੋ ਤੁਹਾਡਾ ਬਣੇਗਾ, ਮਗਰ ਜਿਹੜਾ ਵੀ ਅੰਦਰ ਅੰਦਰ ਕਮਿਟਮੈਂਟ ਹੋਏ ਨਾ ਤੁਹਾਡੇ ਨਾਲ, ਉਹ ਸਾਨੂੰ ਕਾਪੀ ਦਿੱਤੀ ਜਾਏ ਕਿ ਆਹ ਕਮਿਟਮੈਂਟ ਹੋਈ ਹੈ ਠੇਕੇਦਾਰ ਨਾਲ, ਆਹ ਤੁਸੀਂ ਦੇਣਾ, ਕਿਉਂਕਿ ਠੇਕੇਦਾਰ ਕਰਦੇ ਸਾਡੇ ਨਾਲ ਧੱਕਾ। ਤੇ ਮੇਅਰ ਸਾਹਿਬ ਨੇ ਉਦੋਂ ਸਾਨੂੰ ਵਿਸ਼ਵਾਸਨ ਦਵਾਇਆ ਹੈ, ਉਹਨਾਂ ਨੇ ਇਹੋ ਹੀ ਗੱਲ ਕਹੀ ਹੈ ਕਿ ਉਹਨਾਂ ਨੂੰ ਵੀ ਤੁਸੀਂ ਦੁਕਾਨਾਂ ਆਪਣੀਆਂ ਜਿਹੜੀਆਂ ਪੁਰਾਣੀਆਂ ਨਾ ਉਹ ਲੱਗਣ ਦਿਓ ਤੇ ਉਹਨਾਂ ਕੋਲ ਪੈਸੇ ਉਸ ਹਿਸਾਬ ਨਾਲ ਵਸੂਲੋ। ਮਗਰ ਅੱਜ ਆਣ ਕੇ ਕਮੇਟੀ ਵਾਲਿਆਂ ਨੇ ਸਾਡੀਆਂ ਦੁਕਾਨਾਂ ਦੁਕਾਨਾਂ ਤੋੜਤੀਆਂ। ਅਸੀਂ ਬੇਫਿਕਰੇ ਹੋ ਕੇ ਕੋਈ ਰੋਟੀ ਖਾਣ ਗਿਆ ਘਰ।
ਤੁਸੀਂ ਵੈਸੇ ਪਰਮਿਸ਼ਨ ਲੈਣੀ ਬਣਦੀ ਤੁਹਾਡੀ ਕਿ ਨਹੀਂ ਬਣਦੀ?
ਭਾਈ ਅਸੀਂ 10-10 ਸਾਲ ਹੋ ਗਏ ਇੱਥੇ ਬਹਿੰਦਿਆਂ ਨੂੰ, ਸਾਨੂੰ 15-15 ਸਾਲ ਹੋ ਗਏ।
ਹਰ ਸਾਲ ਪਰਮਿਸ਼ਨ ਲੈਣੀ ਬਣਦੀ ਕਿ ਨਹੀਂ?
ਅਸੀਂ ਕਿਸੇ ਮੇਲੇ 'ਚ ਵੀ ਜਾਈਏ ਨਾ, ਅਸੀਂ ਆਪਣੇ ਆਪਣੇ ਅੱਡਿਆਂ ਤੇ ਬਹਿੰਦੇ ਆ। ਅਸੀਂ ਪਰਮਿਸ਼ਨ ਕਮੇਟੀ ਕੋਲ ਲਈ, ਕਮੇਟੀ ਆਣ ਕੇ ਉੱਥੇ ਪਰਚੀ ਕੱਟਦੀ ਹੈ।
ਸਾਨੂੰ ਅੱਜ ਤੱਕ ਨਹੀਂ ਦਿੱਤੀ।
ਅਸੀਂ ਲੋਕਲ ਬੰਦੇ ਆ, ਅਸੀਂ ਆਪਣੇ ਆਪਣੇ ਅੱਡਿਆਂ ਤੇ ਆਣ ਕੇ ਬਹਿ ਗਏ ਆ। ਸਾਡੀ ਉੱਥੇ ਇੱਥੋਂ ਅੱਡਿਆਂ ਤੋਂ ਆਣ ਕੇ ਪਰਚੀ ਕੱਟਦੇ ਨੇ ਹਰ ਸਾਲ। ਕੋਈ
ਕੋਈ ਸਰਕਾਰੀ ਅਫਸਰ ਨੇ ਤੁਹਾਡੇ ਕੋਲ ਪਹਿਲਾਂ ਪੈਸੇ ਵੀ ਖੜੇ ਆ?
ਨਹੀਂ, ਸਾਡੇ ਕੋਲ ਨਹੀਂ।
ਭਾਜੀ ਇਸ ਵਾਰੀ ਨਹੀਂ ਖਰੇ, ਉਦਾਂ ਮਾੜਾ ਮੋਟਾ ਚੱਲਦਾ ਹੀ ਚੱਲਦਾ ਇੱਥੇ।
ਕਿੰਨਾ ਕੁ ਚੱਲਦਾ?
ਜਿਹਦਾ ਕੋਈ ਦਾਅ ਲੱਗਦਾ ਮਾੜਾ ਹੀ ਖਿੱਚੀ ਜਾਂਦਾ।
ਕਿੰਨੇ ਕੁ ਪੈਸੇ ਖੜਦੇ?
ਸਭ ਕੁਝ ਦਬਕੇ ਇਦਾਂ ਹੀ ਹੁਣ ਜਿਹੜੇ ਜਿਹਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਦਬਕੇ ਮਾਰੇ ਨੇ, ਜਿਨ੍ਹਾਂ ਜਿਨ੍ਹਾਂ ਨੇ ਪੈਪ ਖੋਲ ਕੇ ਖੜੇ ਨੇ, ਤਰਪਾਲਾਂ ਖੋਲ ਕੇ, ਉਹਨਾਂ ਨੇ ਆਪਣਾ ਆਪਣਾ ਹੋਲਡ ਜਮਾਣਾ ਬਾਅਦ ਚ ਫੇਰ ਆਣ ਕੇ।
ਕਿੰਨੇ ਕਿੰਨੇ ਪੈਸੇ ਖੜਦੇ ਆ?
ਭਾਜੀ ਖੜਦੇ ਕੋਈ ਹਜ਼ਾਰ ਲੈ ਜਾਂਦਾ, ਹੁਣ ਨਾ ਕੀ ਲਿਆ ਜਾਏ, ਸ਼ਹਿਰਦਾਰੀ ਦੀ ਗੱਲ ਹੈ, ਅਸੀਂ ਵੀ ਸ਼ਹਿਰਦਾਰੀ ਦੇ ਰਹਿੰਦੇ ਆ, ਅਸੀਂ ਵੈਰ ਵਿਰੋਧਤਾ ਤੇ ਪਾ ਨਹੀਂ ਸਕਦੇ ਕਿਸੇ ਨਾਲ।